ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ ਜੀ, 7814038764। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਜਿਹੜੀ ਪਹਿਲੀ ਗੱਡੀ ਪਹੁੰਚੀ ਹੈ, ਜੈਨ ਪਹੁੰਚੀ ਹੈ ਜੀ। 2006 ਮਾਡਲ ਗੱਡੀ ਹੈ, 2026 ਤੱਕ ਪਾਸਿੰਗ ਹੈ। ਗੱਡੀ ਖੜੀ ਹੈ ਮਲੇਰਕੋਟਲੇ ਏਰੀਏ 'ਚ। ਗੱਡੀ ਕੁੱਲ 63,000 ਚੱਲੀ ਹੋਈ ਹੈ, ਮਾਲਕ ਨੇ ਕਿਹਾ ਜੈਨੂਅਨ ਚੱਲੀ ਹੋਈ ਹੈ। ਨਵੇਂ ਟਾਇਰ ਨੇ, ਮਲੇਰਕੋਟਲਾ ਮਾਲਕ ਦਾ ਏਰੀਆ, ਰੇਟ ਹੈ 76,000 ਰੁਪਇਆ ਜੀ। ਬਾਕੀ ਮਾਲਕ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ ਰੇਟ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਪਸੰਦ ਆਵੇ ਗੱਡੀ, ਜਾ ਕੇ ਦੇਖ ਸਕਦੇ ਹੋ ਮਲੇਰਕੋਟਲੇ। ਮਾਲਕ ਨੇ ਕਿਹਾ ਆ ਕੇ ਦੇਖ ਲਿਓ, ਘਰੇ ਗੱਡੀ ਖੜੀ ਹੈ। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 9914500327 ਜੀ। ਸੈਕਿੰਡ ਗੱਡੀ ਆਪਣੇ ਕੋਲੇ ਸਵਿਫਟ ਪਹੁੰਚੀ ਹੈ, 2016 ਮਾਡਲ ਹੈ, 4.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਅੰਮ੍ਰਿਤਸਰ ਏਰੀਏ 'ਚ। ਗੱਡੀ ਜਮਾ ਨਵੀਂ ਹੈ ਜੀ, ਬਹੁਤ ਸਾਫ਼ ਕੰਡੀਸ਼ਨ ਹੈ, ਵਧੀਆ ਪਈ ਹੈ ਤੇ ਥੋੜੀ ਜੀ ਗੱਡੀ ਧੋਣ ਵਾਲੀ ਪਈ ਹੈ ਜੀ, ਕਿਉਂਕਿ ਥੋੜੀ ਲਿਬੜੀ ਪਈ ਹੈ, ਚੱਲੀ ਹੈ ਤਾਂ ਕਰਕੇ। ਤੇ ਮੀਂਹ ਪੈ ਕੇ ਹਟਿਆ ਜੀ, ਆਪਾਂ ਨੂੰ ਪਤਾ ਹੀ ਆ, ਤੇ ਜ਼ਿਆਦਾ ਥੋੜੀ ਲਿਬੜੀ ਪਈ ਹੈ ਤਾਂ ਕਰਕੇ ਥੋੜੀ ਆਪਾਂ ਨੂੰ ਨਹੀਂ ਪਤਾ ਲੱਗ ਰਿਹਾ। ਬਾਕੀ ਜਦੋਂ ਵਾਸ਼ ਹੋ ਗਈ, ਸਰਵਿਸ ਹੋ ਗਈ, ਜਮਾ ਕੱਚ ਨਿਕਲ ਜੂਗੀ। 4.5 ਲੱਖ ਰੁਪਇਆ ਮਾਲਕ ਨੇ ਕਿਹਾ, ਰੇਟ ਉੱਪਰ ਥੱਲੇ ਹੋ ਜਾਊਗਾ, ਜਾ ਕੇ ਦੇਖ ਲਿਓ। 98785 22408 ਆਹ ਮਾਲਕ ਦਾ ਨੰਬਰ ਹੈ। ਹੁਣ ਤੁਸੀਂ ਦੇਖੋ ਜੀ XUV ਗੱਡੀ, 2020 ਮਾਡਲ ਹੈ, ਜਮਾ ਘੱਟ ਗੱਡੀ ਚੱਲੀ ਹੋਈ ਹੈ, 880 ਡਿਮਾਂਡ ਹੈ ਤੇ ਨਵੀਂ ਗੱਡੀ ਹੈ ਜੀ, ਸ਼ੋਰੂਮ ਕੰਡੀਸ਼ਨ ਹੈ, ਨਾ ਕੋਈ ਸਿੰਗਲ ਸਕ੍ਰੈਚ, ਜਮਾ ਥੋੜੀ ਚੱਲੀ ਹੈ ਗੱਡੀ। ਦੱਸਦੇ ਤਾਂ ਸੀਗੇ ਮਾਲਕ, ਥੋੜਾ ਚੇਤਾ ਨਹੀਂ ਆ ਰਿਹਾ, ਕਹਿੰਦੇ ਸੀਗੇ ਮਾੜੀ ਮੋਟੀ ਚਲਾਈ ਹੈ ਤੇ ਗੱਡੀ ਇੰਨੀ ਕੁ, ਮਤਲਬ 33-34 ਹਜ਼ਾਰ ਸ਼ਾਇਦ ਕਹਿੰਦੇ ਸੀਗੇ। ਤੇ ਬਾਕੀ ਤੁਸੀਂ ਓਨਰ ਨਾਲ ਗੱਲ ਕਰ ਲਿਓ। ਨਵੇਂ ਟਾਇਰ ਨੇ, ਅਲਾਈ ਬਹੁਤ ਜ਼ਿਆਦਾ ਵਧੀਆ ਪਵਾਏ ਹੋਏ ਨੇ। ਬਾਕੀ ਗੱਡੀ ਘਰੇ ਖੜੀ ਰਹਿੰਦੀ ਹੈ, ਮਾੜੀ ਮੋਟੀ ਚੱਲੀ ਹੈ ਤੇ ਨਵੀਂ ਗੱਡੀ ਹੈ ਜੀ। ਸਾਰੇ ਫੰਕਸ਼ਨ ਵਰਕਿੰਗ 'ਚ ਨੇ, ਸਰਵਿਸ ਸੁਰਵਿਸ ਹੋਈ ਹੈ, ਕਾਗਜ਼ ਪੱਤਰ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਕਿਸੇ ਨੇ ਦੇਖਣੀ ਹੋਵੇ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ, ਮਾਲਕ ਨੂੰ ਫੋਨ ਕਰ ਲਿਓ। 880 ਡਿਮਾਂਡ ਆ, ਲੈਸ ਵੈਸ ਹੋ ਜਾਊਗਾ। ਤੇ ਅੰਦਰੋਂ ਵੀ ਮਾਲਕ ਨੇ ਦੱਸਿਆ ਵੀ ਸੀਟ ਕਵਰ, ਮੈਟਿੰਗ ਸਾਰਾ ਕੁਝ ਬਹੁਤ ਵਧੀਆ ਪਿਆ, ਕੋਈ ਕਮੀ ਨਹੀਂ ਤੇ 1 ਰੁਪਿਆ ਗੱਡੀ ਮੌਕੇ ਦਾ ਭਾਲਦੀ ਨਹੀਂ ਹੈਗੀ। ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ। 9501483350 ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਤੁਸੀਂ ਗੱਲ ਵੀ ਕਰ ਸਕਦੇ ਹੋ ਜੇ ਕੋਈ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਜੀ। ਹੁਣ ਤੁਹਾਡੇ ਖਾਤਰ ਆਪਾਂ ਇੱਕ scooter ਲੈ ਕੇ ਪਹੁੰਚੇ ਹਾਂ, ਜਿਹੜਾ ਬੈਟਰੀ ਵਾਲਾ scooter ਹੁੰਦਾ ਉਹ ਮਾਲਕ ਨੇ ਆਪਣੇ ਕੋਲੇ ਭੇਜਿਆ ਹੋਇਆ। ਜੇ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਤਾਂ ਜਮਾਂ ਨਵਾਂ ਜੀ, ਕੁੱਲ 250 ਕਿਲੋਮੀਟਰ ਚੱਲਿਆ ਹੋਇਆ, ਆਲ ਓਰੀਜਨਲ ਹੈ ਜੀ, ਕੋਈ ਡਿੱਗਿਆ ਨਹੀਂ, ਕੋਈ ਐਕਸੀਡੈਂਟਡ ਨਹੀਂ, ਕੋਈ ਕਿਸੇ ਪਾਸੋਂ ਡੈਮੇਜ ਨਹੀਂ, ਨਾ ਹੀ ਕੋਈ ਪਾਰਟ ਬਦਲਿਆ ਗਿਆ, ਸਾਰਾ ਕੁਝ ਵਧੀਆ, ਨਵੇਂ ਟਾਇਰ ਨੇ। ਇਹ scooter ਖੜਾ ਹੈਗਾ ਮਾਨਸਾ ਏਰੀਆ 'ਚ ਮਾਲਕ ਦੇ ਘਰੇ।
ਤੇ 45,000 ਰੁਪਇਆ ਮਾਲਕ ਨੇ ਕਿਹਾ। ਜਮਾਂ ਹੀ ਨਵਾਂ ਜੀ, ਚੱਲਿਆ ਬਹੁਤ ਘੱਟ ਹੋਇਆਗਾ। 250 ਕਿਲੋਮੀਟਰ ਕਿੰਨਾ ਕੁ ਹੁੰਦਾ ਤੁਸੀਂ ਆਪ ਹੀ ਦੇਖ ਲਓ ਜੀ। ਨਵੇਂ ਟਾਇਰ ਨੇ, ਨਵਾਂ ਬਿਲਕੁਲ ਹੈ। ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ ਤਾਂ ਮਾਨਸਾ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ, ਬਾਕੀ ਤੁਸੀਂ ਜਾ ਕੇ ਦੇਖ ਲਿਓ ਪਹਿਲਾਂ ਤੇ ਚਲਾ ਕੇ ਦੇਖ ਲਿਓ, ਟਰਾਈ ਲੈ ਲਿਓ ਤੇ ਜਾਣ ਤੋਂ ਪਹਿਲਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। 45,000 ਰੁਪਇਆ ਡਿਮਾਂਡ ਹੈ ਤੇ ਕਾਗਜ਼ ਪੱਤਰ ਤਾਂ ਇਹਦੇ ਹੁੰਦੇ ਹੀ ਨਹੀਂ, ਦੇਖੋ ਤੁਸੀਂ ਬੈਟਰੀ ਤੇ ਹੈ ਤੇ 45,000 ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਕਿਹਾ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਤੇ ਜਿਨ੍ਹਾਂ ਦਾ ਆਹ scooter ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਤੁਸੀਂ ਸਾਰੇ ਜਣੇ ਨੋਟ ਕਰੋ, 623995 55417। ਨੰਬਰ ਤੁਹਾਨੂੰ ਮਿਲ ਗਿਆ ਤੇ ਗੱਲ ਤੁਸੀਂ ਆਪੇ ਹੁਣ ਕਰ ਲਿਓ ਜੀ। scooter ਦੀ ਆਪਾਂ ਗੱਲ ਕਰ ਲਈ ਤੇ ਪਿੱਛੇ ਜਿਹੜੀਆਂ ਤੁਸੀਂ ਗੱਡੀਆਂ ਦੇਖੀਆਂ, ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ, ਜਿੰਨੀ ਕਿ ਤੁਸੀਂ ਦੇਖੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਵੀਡੀਓ ਹਲੇ ਤੱਕ ਖਤਮ ਨਹੀਂ ਹੋਈ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜੀਆਂ, ਅੱਗੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਵਧੀਆ ਰੇਟਾਂ 'ਚ ਤੇ ਗੱਲ ਆਪਾਂ ਪੂਰੀ ਕਰਾਂਗੇ ਜੀ। ਹੁਣ ਤੁਸੀਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ 7814088764। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਮਸ਼ੀਨਰੀ ਦੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਮਸ਼ੀਨਰੀ ਹੈ ਤੁਹਾਡੇ ਕੋਲੇ ਵੇਚਣ ਵਾਸਤੇ, ਗੱਡੀ ਹੈ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਜੀ, ਤੇ ਆਪਾਂ ਫਰੀ ਦੇ ਵਿੱਚ ਐਡ ਤੁਹਾਡੇ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕੋਈ ਦਲਾਲੀ ਵਗੈਰਾ ਕੁਝ ਨਹੀਂ ਹੁੰਦਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ, ਲਾਈਕ ਜਰੂਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨੀਚੇ ਇੱਕ ਲਾਈਕ ਦਾ ਬਟਨ ਹੈ, ਵੀਡੀਓ ਨੂੰ ਸਾਰੇ ਜਣੇ ਲਾਈਕ ਕਰ ਦਿਓ। ਤੇ ਇੱਕ ਬੇਨਤੀ ਵਾਲੀ ਗੱਲ ਹੈ ਜੀ, ਜਦੋਂ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜ ਦਿਓ ਵੇਚਣ ਵਾਸਤੇ, ਤੁਸੀਂ ਜਿਹੜਾ ਮਸ਼ੀਨਰੀਆਂ ਦਾ ਰੇਟ ਹੁੰਦਾ ਜੀ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਬੇਨਤੀ ਵਾਲੀ ਗੱਲ ਹੈ ਕਿਉਂਕਿ ਰੇਟ ਜ਼ਿਆਦਾ ਹੋਣ ਤੇ ਕੰਪਲੇਂਟ ਬਹੁਤ ਆਉਂਦੀ ਹੈ ਜੀ। ਹਰ ਵੀਡੀਓ ਤੋਂ ਲਗਭਗ ਰੇਟ ਜ਼ਿਆਦਾ ਦੇਖਣ ਨੂੰ ਮਿਲਦਾ ਮਸ਼ੀਨਰੀਆਂ ਦਾ, ਤੇ ਬਾਅਦ 'ਚ ਜਿਹੜੇ ਦੇਖਦੇ ਆ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਉਹ ਕਹਿੰਦੇ ਆ ਵੀ ਇਸ ਗੱਡੀ ਦਾ ਰੇਟ ਜ਼ਿਆਦਾ ਹੈ। ਤੇ ਆਪਾਂ ਨੂੰ ਵੀ ਪਤਾ ਹੈ ਜੀ, ਤੁਹਾਨੂੰ ਵੀ ਪਤਾ ਹੈ ਤੇ ਦੇਖਣ ਵਾਲਿਆਂ ਨੂੰ ਵੀ ਪਤਾ ਹੈ ਕਿੰਨੇ ਕੁ ਰੇਟ ਦੀ ਕਿਹੜੀ ਮਸ਼ੀਨਰੀ ਹੈ, ਕਿੰਨਾ ਕੁ ਰੇਟ ਕਿਹੜੇ ਮਾਡਲ ਦੇ ਹਿਸਾਬ ਨਾਲ ਚੱਲਦਾ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਮਾਰੂਤੀ 800 ਗੱਡੀ ਪਹੁੰਚੀ ਆ ਸੇਲ ਵਾਸਤੇ, ਇਹਨਾਂ ਨੇ ਆਪਣੇ ਕੋਲੇ ਭੇਜੀ ਹੋਈ ਹੈ। 2004 ਮਾਡਲ ਗੱਡੀ ਹੈ ਜੀ, 2004 ਮਾਡਲ ਹੈ, 65,000 ਰੁਪਿਆ ਕੀਮਤ ਹੈ ਇਹਦੀ। ਜੇ ਆਪਾਂ ਗੱਲ ਕਰੀਏ ਲੋਕੇਸ਼ਨ ਦੀ ਵੀ ਗੱਡੀ ਕਿੱਥੇ ਖੜੀ ਹੈ, ਤਾਂ ਗੱਡੀ ਖੜੀ ਹੈ ਬਲਾਚੌਰ ਏਰੀਆ 'ਚ।
75-80 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਪੰਜਾਬ ਨੰਬਰ ਗੱਡੀ ਆ ਜੀ। ਗੱਡੀ ਦੀ ਹਾਲਤ ਠੀਕ ਪਈ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਚਾਰੇ ਪਾਸੋਂ ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। 65,000 ਰੁਪਇਆ ਇੱਕ ਵਾਰੀ ਮੰਗਿਆ, ਲੈਸ ਵੈਸ ਹੋ ਜਾਊਗਾ। ਜੇ ਅੰਦਰੋਂ ਤੁਸੀਂ ਦੇਖੋਗੇ, ਬਹੁਤ ਵਧੀਆ ਸਾਫ ਕੰਡੀਸ਼ਨ ਦੀ ਅੰਦਰੋਂ ਗੱਡੀ ਪਈ ਹੈ, ਨੁਕਸ ਕੋਈ ਨਹੀਂ ਮਿਲਣਾ। ਆਪਾਂ ਨੂੰ 1 ਰੁਪਿਆ ਗੱਡੀ ਤੇ ਲਾਉਣ ਦੀ ਲੋੜ ਹੈ ਨਹੀਂ ਗੀ। ਬਾਕੀ ਮਾਲਕ ਨੇ ਸਾਰਾ ਕੁਝ ਦੱਸ ਹੀ ਦਿੱਤਾ ਜੀ, ਆਪਾਂ ਵੀ ਤੁਹਾਨੂੰ ਸਾਰਾ ਕੁਝ ਦੱਸਤਾ। ਤੇ ਗੱਡੀ ਜਾ ਕੇ ਦੇਖੋ, ਤੁਸੀਂ ਆਪ ਦੇਖੋਗੇ ਤਾਂ ਜ਼ਿਆਦਾ ਬੈਟਰ ਰਹੂਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, 78147 85557। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਸਵਿਫਟ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ, 2015 ਮਾਡਲ ਹੈ ਜੀ। 15 ਮਾਡਲ, 4,60,000 ਰੁਪਈਆ ਡਿਮਾਂਡ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ। ਮੂਨਕ ਮਾਲਕ ਦਾ ਏਰੀਆ, ਜਾ ਕੇ ਦੇਖਣੀ ਹੋਵੇ ਕਿਸੇ ਨੇ ਮੂਨਕ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਟਾਇਰ 80 ਤੋਂ 85 ਪੈਸੇ, ਗੱਡੀ ਦੀ ਹਾਲਤ ਆਲ ਓਕੇ ਆ। ਬਾਕੀ ਤੁਸੀਂ ਅੰਦਰੋਂ ਵੀ ਫੋਟੋਆਂ ਦੇਖ ਰਹੇ ਹੋ, ਬਾਹਰੋਂ ਵੀ ਦੇਖ ਰਹੇ ਹੋ, ਸਾਰਾ ਕੁਝ ਇਹਨਾਂ ਨੇ ਵਾਰੀ ਸਿਰ ਦਿਖਾਇਆ। ਫੋਟੋਆਂ ਵਧੀਆ ਚੰਗੀਆਂ ਖਿੱਚ ਕੇ ਇਹਨਾਂ ਨੇ ਭੇਜੀਆਂ। ਤੇ ਜਿਨ੍ਹਾਂ ਦੀ ਗੱਡੀ ਆ, 9501562874 ਆਹ ਮਾਲਕ ਦਾ ਨੰਬਰ ਹੈਗਾ। ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਮਾਰੂਤੀ 800 ਗੱਡੀ ਪਹੁੰਚੀ ਆ, ਫਾਜ਼ਿਲਕਾ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ ਗੱਡੀ ਆ, 30,000 ਰੁਪਿਆ ਡਿਮਾਂਡ ਹੈ। ਗੱਡੀ ਬਹੁਤ ਵਧੀਆ ਚੰਗੀ ਹੈ ਤੇ ਕਿਸੇ ਨੂੰ ਵੀ ਪਸੰਦ ਆਵੇ ਜਾ ਕੇ ਦੇਖ ਸਕਦੇ ਹੋ। ਗੱਲ ਕਿਸੇ ਨੇ ਕਰਨੀ ਹੋਵੇ ਮਾਲਕ ਨਾਲ ਕਰ ਸਕਦੇ ਹੋ। 30,000 ਰੁਪਿਆ ਕੀਮਤ ਹੈ, ਬਾਕੀ ਮੌਕੇ ਤੇ ਘਾਟਾ ਵਾਧਾ ਹੋਰ ਵੀ ਹੋ ਜਾਊਗਾ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। 98721 70186 ਆਹ ਮਾਲਕ ਦਾ ਨੰਬਰ ਹੈ ਜੀ। ਬਾਕੀ ਵੀਡੀਓ ਦੀ ਗੱਲਬਾਤ ਪੂਰੀ ਹੋ ਗਈ, ਤੁਸੀਂ ਸਾਰੀਆਂ ਗੱਡੀਆਂ ਦੇਖ ਲਈਆਂ ਜਿੰਨੀਆਂ ਆਪਾਂ ਲੈ ਕੇ ਪਹੁੰਚੇ ਸੀਗੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਅਗਲੀ ਵੀਡੀਓ 'ਚ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ ਹੋਰ ਵੀ ਲੈ ਕੇ ਪਹੁੰਚਾਂਗੇ। ਬਾਕੀ ਤੁਹਾਡੇ ਕਰਕੇ ਸਾਰਾ ਕੁਝ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਲਦੀ ਤੋਂ ਜਲਦੀ ਆਪਾਂ ਐਡ ਲਗਾ ਦਾਂਗੇ। ਤੇ ਰੇਟ ਹਮੇਸ਼ਾ ਸਹੀ ਲਾ ਕੇ ਭੇਜਿਆ ਕਰੋ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।